ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਬੜੇ ਵਡਭਾਗੀ ਹਾਂ ਕਿ ਜੋ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕਰਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਵਾਕ ਆਪ ਜੀ ਨੇ ਸਰਵਣ ਕੀਤੇ ਨੇ। ਗੁਰੂ ਮਹਾਰਾਜ ਜੀ ਨੇ ਅਪਾਰ ਕਿਰਪਾ ਕੀਤੀ ਹੈ ਕਿ ਪਿਛਲਾ ਪੋਹ ਦਾ ਮਹੀਨਾ ਬੜੀ ਸੁੱਖ ਸ਼ਾਂਤੀ ਦੇ ਨਾਲ ਬਤੀਤ ਹੋਇਆ ਹੈ। ਅੱਜ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਮਾਘ ਦੇ ਮਹੀਨੇ ਨੇ ਪ੍ਰਵੇਸ਼ ਕੀਤਾ ਹੈ। ਮਾਘ ਦਾ ਮਹੀਨਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਮਹੱਤਵ ਅਤੇ ਮਹਾਨ ਦਿਨ ਹੈ। ਇਸ ਦਿਨ ਚਾਲੀ ਮੁਕਤਿਆਂ ਨੂੰ ਮੁਕਤਸਰ ਦੀ ਧਰਤੀ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਆਂ ਵਾਲੇ, ਬਾਜਾਂ ਵਾਲੇ, ਤਾਜਾਂ ਵਾਲੇ, ਮੇਰੇ ਨੀਲੇ ਦੇ ਸ਼ਾਹ ਸਵਾਰ, ਜਿਨ੍ਹਾਂ ਨੇ ਇਹਨਾਂ ਦਾ ਲਿਖਿਆ ਹੋਇਆ ਬੇਦਾਵਾ ਪਾੜ ਕਰਕੇ ਚਾਲੀ ਮੁਕਤਿਆਂ ਨੂੰ ਮੁਕਤ ਕੀਤਾ। ਮਾਘ ਪੰਜਾਬੀ ਦੇ ਵਿੱਚ ਅਸੀਂ ਕਹਿੰਦੇ ਹਾਂ, ਸੰਸਕ੍ਰਿਤ ਹਿੰਦੀ ਦੇ ਵਿੱਚ ਵੀ ਕਹਿੰਦੇ ਹਾਂ, ਪਰ ਇਸ ਦਾ ਮਾਘ ਦਾ ਮਤਲਬ ਹੁੰਦਾ ਹੈ ਮੈਦਾਨ, ਕਿਉਂਕਿ ਇਸ ਮਹੀਨੇ ਦੇ ਵਿੱਚ ਬੜੇ ਵੱਡੇ ਵੱਡੇ ਮੈਦਾਨਾਂ ਦੇ ਵਿੱਚ ਧਾਰਮਿਕ ਸਥਲ ਜਿਹੜੇ ਨੇ, ਤੀਰਥ ਸਥਲ ਜਿਹੜੇ ਨੇ, ਜਿਹੜੇ ਨਦੀਆਂ ਦੇ ਤੱਟ ਨੇ, ਉਹਨਾਂ ਨਦੀਆਂ ਦੇ ਕਿਨਾਰਿਆਂ ਦੇ ਉੱਤੇ ਮਾਘ ਦੇ ਮਹੀਨੇ ਦੇ ਵਿੱਚ ਜਿਵੇਂ ਹਿੰਦੂ ਮਤ ਦੇ ਅਨੁਸਾਰ ਮਕਰ ਸੰਕ੍ਰਾਂਤੀ ਦਾ ਮੇਲਾ ਬੜਾ ਭਾਰਾ ਲੱਗਦਾ ਹੈ। ਕੁੰਭ ਦਾ ਜਿਹੜਾ ਮੇਲਾ ਹੈ ਬਾਰਾਂ ਸਾਲ ਬਾਅਦ ਆਉਂਦਾ ਹੈ, ਉਹ ਵੀ ਮਾਘ ਦੇ ਮਹੀਨੇ ਦੇ ਵਿੱਚ ਆਉਂਦਾ ਹੈ। ਖੁੱਲ੍ਹੇ ਮੈਦਾਨ ਦੇ ਵਿੱਚ ਇਹ ਧਾਰਮਿਕ ਜੋ ਕਰਮ ਹੈ ਪੂਰਾ ਹੋਣ ਕਰਕੇ ਇਸ ਮੈਦਾਨ ਨੂੰ ਹੀ ਮਾਘ ਕਿਹਾ ਜਾਂਦਾ ਹੈ। ਸਿੱਖ ਇਤਿਹਾਸ ਦੇ ਵਿੱਚ ਵੀ ਯੁੱਧ ਦੇ ਮੈਦਾਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੱਖ ਜੋ ਬੇਦਾਵਾ ਲਿਖ ਕੇ ਦੇ ਕੇ ਗਏ ਸਨ, ਉਹਨਾਂ ਨੇ ਮੁਕਤਸਰ ਦੀ ਧਰਤੀ ਦੇ ਉੱਤੇ ਖਿਦਰਾਣੇ ਦੀ ਢਾਬ ਦੇ ਵਿੱਚ ਆਪਣੇ ਆਪ ਨੂੰ ਗੁਰੂ ਪਾਤਸ਼ਾਹ ਜੀ ਦੇ ਸਨਮੁਖ ਰੱਖ ਕਰਕੇ ਪਿਛਲੀਆਂ ਭੁੱਲਾਂ ਨੂੰ ਬਖਸ਼ਾ ਕਰਕੇ ਅਗਲੇ ਮਾਰਗ ਦੇ ਉੱਤੇ ਚੱਲਦੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੋਦ ਦੇ ਵਿੱਚ ਬੈਠ ਕਰਕੇ ਜੋ ਲਿਖਿਆ ਹੋਇਆ ਬੇਦਾਵਾ ਸੀ ਉਹ ਗੁਰੂ ਦੇ ਕੋਲੋਂ ਪੜਵਾਇਆ। ਗੁਰੂ ਪਿਆਰਿਓ, ਇਹ ਬੜੀ ਵੱਡੀ ਗੱਲ ਹੈ ਕਿ ਉਹਨਾਂ ਨੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਲਿਖ ਕੇ ਦੇ ਦਿੱਤਾ ਸੀ ਕਿ ਗੁਰੂ ਪਾਤਸ਼ਾਹ ਜੀ, ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨੇ। ਅਸੀਂ ਤਾਂ ਕੁਝ ਲਿਖ ਕੇ ਨਹੀਂ ਦਿੱਤਾ ਗੁਰੂ ਪਾਤਸ਼ਾਹ ਜੀ ਨੂੰ, ਫਿਰ ਵੀ ਜੇਕਰ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੈ ਤੇ ਗੁਰੂ ਬਖਸ਼ਣਹਾਰ ਹੈ। ਆਓ ਇਸ ਮਾਘ ਦੇ ਮਹੀਨੇ ਦੇ ਵਿੱਚ ਜੇਕਰ ਅਸੀਂ ਸਿੱਖੀ ਤੋਂ ਬੇਮੁਖ ਹੋ ਗਏ ਹਾਂ ਤੇ ਗੁਰੂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰੀਏ ਕਿ ਪਾਤਸ਼ਾਹ ਜੀਓ, ਸਾਨੂੰ ਤੂੰ ਆਪਣੇ ਸਨਮੁਖ ਕਰ ਲੈ, ਸਾਨੂੰ ਆਪਣੀ ਸਿੱਖੀ ਬਖਸ਼, ਸਾਨੂੰ ਆਪਣੀ ਅੰਮ੍ਰਿਤ ਦੀ ਦਾਤ ਬਖਸ਼, ਸਾਨੂੰ ਆਪਣਾ ਪਿਆਰ ਬਖਸ਼ਿਸ਼ ਕਰ। ਤੇ ਆਓ ਇਸ ਮਾਘ ਦੇ ਮਹੀਨੇ ਦੇ ਵਿੱਚ ਗੁਰੂ ਪਾਤਸ਼ਾਹ ਜੀ ਕੀ ਸਮਝਾਵਣਾ ਕਰਦੇ ਨੇ। ਮੇਰੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਕਿ ਮਾਘ ਦਾ ਮਹੀਨਾ ਜੋ ਹੈ ਇਹ ਠੰਡ ਦਾ ਮਹੀਨਾ ਹੈ, ਤੇ ਜਿਹੜੇ ਹਿੰਦੂ ਧਰਮ ਦੇ ਜਾਂ ਹਿੰਦੂ ਮਤ ਦੇ ਲੋਕ ਨੇ ਇਸ ਮਾਘ ਦੇ ਮਹੀਨੇ ਦੇ ਵਿੱਚ ਇਸ਼ਨਾਨ ਕਰਨ ਜਾਂਦੇ ਨੇ ਦਰਿਆਵਾਂ ਦੇ ਉੱਤੇ, ਨਦੀਆਂ ਦੇ ਉੱਤੇ, ਤੀਰਥ ਸਥਲਾਂ ਦੇ ਉੱਤੇ। ਤੇ ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ ਜੇਕਰ ਤੂੰ ਇਸ਼ਨਾਨ ਕਰਨਾ ਹੈ ਤੇ ਸਾਧੂਆਂ ਦੀ ਸੰਗਤ ਕਰ, ਸਾਧੂਆਂ ਦੇ ਚਰਨਾਂ ਦੀ ਧੂੜੀ ਜਿਹੜੀ ਹੈ ਉਸ ਦੇ ਵਿੱਚ ਇਸ਼ਨਾਨ ਕਰ। ਫਿਰ ਦੂਸਰਾ ਕੰਮ ਇਹ ਕਰ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਤੇ ਆਪ ਵੀ ਤੂੰ ਉਸ ਪ੍ਰਮਾਤਮਾ ਦਾ ਨਾਮ ਧਿਆ, ਉਸ ਪ੍ਰਮਾਤਮਾ ਦਾ ਨਾਮ ਸੁਣ ਤੇ ਹੋਰਨਾਂ ਨੂੰ ਵੀ ਉਹ ਪ੍ਰਮਾਤਮਾ ਦੇ ਨਾਮ ਦਾ ਦਾਨ ਕਰ। ਨਾਮ ਦੀ ਦਾਤ ਵੰਡ, ਪ੍ਰਮਾਤਮਾ ਦਾ ਨਾਮ ਰਲ ਮਿਲ ਕੇ ਜਪਿਆ ਕਰੋ। ਮੇਰੇ ਪਾਤਸ਼ਾਹ ਜੀ ਇਸ ਵਿੱਚ ਇਹ ਸਾਨੂੰ ਦੱਸਣਾ ਚਾਹੁੰਦੇ ਨੇ ਕਿ ਆਪ ਜਪੋ ਤੇ ਹੋਰਾਂ ਨੂੰ ਵੀ ਪ੍ਰਮਾਤਮਾ ਦਾ ਨਾਮ ਜਪਾਓ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਫਿਰ ਨਾਮ ਜਪਣ ਦੇ ਨਾਲ ਹੋਵੇਗਾ ਕੀ ਕਿ ਜਿਹੜੀ ਸਾਨੂੰ ਜਨਮਾਂ ਜਨਮਾਂ ਦੀ ਜਿਹੜੀ ਮੈਲ ਹੈ ਉਹ ਸਾਡੀ ਉਤਰ ਜਾਂਦੀ। ਤੇ ਮਨ ਤੇ ਜਾਏ ਗੁਮਾਨ, ਗੁਮਾਨ ਕਹਿੰਦੇ ਨੇ ਹੰਕਾਰ ਨੂੰ। ਤੇ ਜਿਹੜੀ ਸਾਡੀ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਹੈ ਤੇ ਅਸੀਂ ਹੰਕਾਰੀ ਹੋਏ ਪਏ ਹਾਂ, ਨਾਮ ਜਪਣ ਦੇ ਨਾਲ ਉਹ ਹੰਕਾਰ ਦੂਰ ਚਲਾ ਜਾਂਦਾ ਹੈ, ਨਿਮਰਤਾ ਆ ਜਾਂਦੀ ਹੈ। ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਇੱਕ ਹੋਰ ਕੰਮ ਹੁੰਦਾ ਹੈ ਜਿਹੜਾ ਨਾਮ ਜਪਦਾ ਹੈ, ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਕਿ ਨਾਮ ਜਪਣ ਵਾਲੇ ਬੰਦੇ ਨੂੰ ਕਾਮ ਤੇ ਕ੍ਰੋਧ ਜਿਹੜਾ ਹੈ ਉਹ ਮੋਹ ਨਹੀਂ ਸਕਦਾ, ਕਾਮ ਕ੍ਰੋਧ ਉਹਦੇ ਉੱਤੇ ਹਾਵੀ ਨਹੀਂ ਹੋ ਸਕਦੇ। ਬਿਨਸੈ ਲੋਭ ਸੁਆਨ, ਸੁਆਨ ਕਹਿੰਦੇ ਨੇ ਕੁੱਤੇ ਨੂੰ। ਉਸ ਬੰਦੇ ਦੇ ਮਨ ਦੇ ਵਿੱਚ ਜਿਹੜਾ ਲਾਲਚੀ ਕੁੱਤਾ ਹੈ, ਜਿਹੜਾ ਲੋਕਾਂ ਦੇ ਦਰ ਦੇ ਉੱਤੇ ਭਟਕਦਾ ਫਿਰਦਾ ਹੈ, ਮੈਨੂੰ ਆਹ ਮਿਲ ਜਾਵੇ, ਮੈਨੂੰ ਇਹ ਮਿਲ ਜਾਵੇ, ਤੇ ਉਹ ਚੀਜ਼ਾਂ ਜਿਹੜੀਆਂ ਨੇ ਉਹ ਵੀ ਦੂਰ ਹੋ ਜਾਂਦੀਆਂ ਨੇ। ਉਹ ਫਿਰ ਕਿਸੇ ਦੇ ਅੱਗੇ ਪੂਛ ਨਹੀਂ ਹਿਲਾਉਂਦਾ, ਸਿਰਫ ਉਹ ਪ੍ਰਮਾਤਮਾ ਦੀ ਬੰਦਗੀ ਕਰਦਾ ਹੈ ਤੇ ਪ੍ਰਮਾਤਮਾ ਦਾ ਨਾਮ ਜਪਦਾ ਹੈ। ਤੇ ਜਿਹੜਾ ਪ੍ਰਮਾਤਮਾ ਦਾ ਨਾਮ ਜਪ ਲੈਂਦਾ ਹੈ, ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਸੱਚੈ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਤੇ ਫਿਰ ਜਿਹੜਾ ਨਾਮ ਜਪ ਲੂਗਾ ਉਹ ਫਿਰ ਸੱਚ ਦੇ ਮਾਰਗ ਤੇ ਚੱਲੂਗਾ। ਜਿਹੜਾ ਸੱਚ ਦੇ ਮਾਰਗ ਤੇ ਚੱਲੂਗਾ ਫਿਰ ਲੋਕ ਉਹਦੀ ਉਸਤਤੀ ਕਰਦੇ ਨੇ ਕਿ ਭਾਈ ਦੇਖੋ ਇਹ ਹੁਣ ਗੁਰੂ ਘਰ ਜਾਂਦਾ ਹੈ, ਇਹ ਨਾਮ ਜਪਦਾ ਹੈ, ਬਾਣੀ ਪੜ੍ਹਦਾ ਹੈ। ਲੋਕਾਂ ਦੇ ਵਿੱਚ ਫਿਰ ਉਹਦੀ ਇੱਜ਼ਤ ਹੋ ਜਾਂਦੀ ਹੈ, ਫਿਰ ਉਹਦੀ ਉਸਤਤੀ ਹੋ ਜਾਂਦੀ ਹੈ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ।
ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਹੜੇ ਲੋਕ ਠਾਠਾਂ ਤੀਰਥਾਂ ਦੇ ਉੱਤੇ ਭੱਜੇ ਫਿਰਦੇ ਨੇ ਕਿ ਸਾਡੇ ਪੁੰਨ ਜਿਹੜੇ ਨੇ ਉਹ ਪ੍ਰਗਟ ਹੋ ਜਾਣ, ਪਾਪ ਨਾਸ ਹੋ ਜਾਣ, ਤੇ ਸਭ ਤੋਂ ਵੱਡਾ ਪੁੰਨ ਇਹੀ ਹੈ ਕਿ ਜੀ ਦਇਆ ਪ੍ਰਵਾਨ, ਕਿ ਪ੍ਰਮਾਤਮਾ ਦੇ ਦਿੱਤੇ ਹੋਏ ਜੀਆਂ ਦੇ ਉੱਤੇ ਦਇਆ ਕਰਨੀ, ਆਪਣੇ ਜੀ ਦੇ ਉੱਤੇ ਵੀ ਦਇਆ ਕਰਨੀ। ਭਾਵ ਕਿ ਇਹ ਸਾਡਾ ਜਿਹੜਾ ਹਿਰਦੇ ਦੇ ਅੰਦਰ ਜੀ ਹੈ, ਇਹ ਵੀ ਪ੍ਰਮਾਤਮਾ ਤੋਂ ਵਿਛੜਿਆ ਹੋਇਆ ਹੈ। ਹੋਰ ਵੀ ਜੀਵ ਜਿਹੜੇ ਪ੍ਰਮਾਤਮਾ ਤੋਂ ਦੂਰ ਨੇ, ਜੇਕਰ ਨਾਮ ਜਪ ਕੇ ਇਹਨੂੰ ਵੀ ਪ੍ਰਮਾਤਮਾ ਦੇ ਨਾਲ ਜੋੜ ਲਵਾਂਗੇ, ਇਹ ਵੀ ਇੱਕ ਸਾਡੇ ਉੱਤੇ ਵੀ ਦਇਆ ਹੈ, ਹੋਰਨਾਂ ਉੱਤੇ ਵੀ ਦਇਆ ਹੈ। ਇਹ ਦਇਆ ਪ੍ਰਮਾਤਮਾ ਪ੍ਰਵਾਨ ਕਰਦੇ ਨੇ। ਜਿਸਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਤੇ ਪ੍ਰਮਾਤਮਾ ਜਿਹਦੇ ਉੱਤੇ ਕਿਰਪਾ ਕਰਕੇ, ਦਇਆ ਕਰਕੇ ਸਿਮਰਤ ਦੀ ਸਿਮਰਨ ਦੀ ਦਾਤ ਦਿੰਦਾ ਹੈ, ਤੇ ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਸੋਈ ਪੁਰਖ ਸੁਜਾਨ, ਉਹ ਬੰਦਾ ਸਿਆਣਾ ਹੋ ਜਾਂਦਾ ਹੈ। ਪਰ ਜਦੋਂ ਤੱਕ ਦਾਤ ਪ੍ਰਮਾਤਮਾ ਦਿੰਦਾ ਨਹੀਂ ਆ, ਉਦੋਂ ਤੱਕ ਅਸੀਂ ਸਮਝੋ ਮੂਰਖ ਹਾਂ। ਜਦੋਂ ਦਾਤ ਸਾਨੂੰ ਮਿਲ ਗਈ, ਉਦੋਂ ਅਸੀਂ ਸਿਆਣੇ ਹੋ ਗਏ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਹੇ ਨਾਨਕ, ਜਿਨ੍ਹਾਂ ਨੂੰ ਪਿਆਰਾ ਪ੍ਰਭੂ ਮਿਲ ਪਿਆ, ਮੈਂ ਉਹਨਾਂ ਤੋਂ ਸਦਕੇ ਜਾਨਾ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਮੇਰੇ ਪਾਤਸ਼ਾਹ ਜੀ ਨੇ ਇਸ ਅੰਤਲੀ ਪੰਕਤੀ ਦੇ ਵਿੱਚ ਸਾਡੇ ਉੱਤੇ ਕਿਰਪਾ ਕੀਤੀ ਹੈ। ਮਾਘ ਮਹੀਨੇ ਵਿੱਚ ਉਹੀ ਬੰਦੇ ਸੁੱਚੇ ਆਖੇ ਜਾਂਦੇ ਨੇ ਜਿਨ੍ਹਾਂ ਉੱਤੇ ਪੂਰਾ ਸਤਿਗੁਰ ਦਇਆਵਾਨ ਹੁੰਦਾ ਹੈ, ਜਿਹੜੇ ਪਰਮਾਤਮਾ ਦੇ ਨਾਮ ਸਿਮਰਨ ਦੇ ਨਾਲ ਜੁੜਦੇ ਨੇ, ਉਹਦੀ ਪਰਮਾਤਮਾ ਦੀ ਬੰਦਗੀ ਕਰਦੇ ਨੇ, ਭਗਤੀ ਕਰਦੇ ਨੇ। ਤੇ ਜਿਹੜੇ ਭਗਤੀ ਕਰਦੇ ਨੇ ਤੇ ਮੇਰਾ ਪਰਮਾਤਮਾ, ਮੇਰਾ ਗੁਰੂ ਵੱਡੀਆਂ ਵੱਡੀਆਂ ਭੁੱਲਾਂ, ਵੱਡੇ ਵੱਡੇ ਗੁਨਾਹ ਬਖਸ਼ ਦਿੰਦਾ ਹੈ। ਹੁਣ ਦੇਖੋ ਕਿੱਡਾ ਵੱਡਾ ਗੁਨਾਹ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜੰਗ ਦੇ ਮੈਦਾਨ ਦੇ ਵਿੱਚ ਛੱਡ ਕੇ ਚਲੇ ਜਾਣਾ। ਜਦੋਂ ਗੁਰੂ ਪਾਤਸ਼ਾਹ ਜੀ ਨੂੰ ਲੋੜ ਹੋਵੇ ਤੇ ਸਿੱਖ ਬੇਮੁਖ ਹੋ ਜਾਣ ਤੇ ਲਿਖ ਕੇ ਵੀ ਦੇ ਜਾਣ ਕਿ ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ, ਫਿਰ ਵੀ ਗੁਰੂ ਉਹਨਾਂ ਦੇ ਦਿੱਤਾ ਹੋਇਆ ਬੇਦਾਵਾ ਪਾੜ ਕਰਕੇ ਆਪਣੇ ਗਲ ਦੇ ਨਾਲ ਲਾ ਲੈਂਦਾ ਹੈ ਤੇ ਗੁਰੂ ਐਸੀ ਕਿਰਪਾ ਕਰਦਾ ਹੈ। ਤੇ ਆਓ ਉਸ ਗੁਰੂ ਵਾਲੇ ਬਣੀਏ ਤੇ ਜਿਹੜੇ ਅਸੀਂ ਦਿੱਤੇ ਹੋਏ ਬੇਦਾਵੇ ਨੇ, ਜਿਹੜੇ ਅਸੀਂ ਗੁਰੂ ਤੋਂ ਬੇਮੁਖ ਹੋਏ ਨੇ, ਜਿਹੜੇ ਜਿਹੜੇ ਸਾਨੂੰ ਗੁਰੂ ਦੀਆਂ ਦਿੱਤੀਆਂ ਹੋਈਆਂ ਦਾਤਾਂ ਚੰਗੀਆਂ ਨਹੀਂ ਲੱਗਦੀਆਂ, ਗੁਰੂ ਦੇ ਦਿੱਤੇ ਹੋਏ ਸਾਨੂੰ ਕੇਸ ਚੰਗੇ ਨਹੀਂ ਲੱਗਦੇ, ਗੁਰੂ ਦਾ ਦਿੱਤਾ ਕੜਾ ਸਾਨੂੰ ਚੰਗਾ ਨਹੀਂ ਲੱਗਦਾ, ਗੁਰੂ ਦੇ ਦਿੱਤੀ ਹੋਈ ਕਿਰਪਾਨ ਸਾਨੂੰ ਚੰਗੀ ਨਹੀਂ ਲੱਗਦੀ, ਆਓ ਗੁਰੂ ਦੇ ਅੱਗੇ ਹੱਥ ਜੋੜ ਕੇ ਕਿਰਪਾ ਕਰੀਏ, ਬੇਨਤੀ ਕਰੀਏ ਕਿ ਪਾਤਸ਼ਾਹ ਜੀਓ ਸਾਡੇ ਉੱਤੇ ਐਸੀ ਕਿਰਪਾ ਕਰ, ਸਾਨੂੰ ਆਪਣੇ ਕਕਾਰਾਂ ਦੇ ਨਾਲ ਜੋੜ, ਬਾਣੀ ਬਾਣੀ ਦਾ ਬਾਣੇ ਤੇ ਬਾਣੀ ਦੇ ਨਾਲ ਜੋੜ, ਸਾਡੇ ਉੱਤੇ ਕਿਰਪਾ ਕਰ, ਸਾਡੀਆਂ ਭੁੱਲਾਂ ਬਖਸ਼ਣ ਵਾਲਾ ਹੈ। ਸੋ ਗੁਰੂ ਮਹਾਰਾਜ ਜੀ ਕਿਰਪਾ ਕਰਨ ਇਸ ਮਾਘ ਦੇ ਮਹੀਨੇ ਦੇ ਵਿੱਚ ਦੇਸਾਂ ਪ੍ਰਦੇਸਾਂ ਵਿੱਚ ਵਸਦੀਆਂ ਹੋਈਆਂ ਸੰਗਤਾਂ ਦੇ ਉੱਤੇ ਮੇਰਾ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ। ਦੇਸਾਂ ਪ੍ਰਦੇਸਾਂ ਵਿੱਚ ਵਸਦੇ ਹੋਏ ਬੱਚੇ ਉਹ ਹੋਰ ਤਰੱਕੀਆਂ ਕਰਨ, ਮਾਤਾਵਾਂ ਪਿਤਾ ਨੂੰ, ਹੋਰ ਰਿਸ਼ਤੇਦਾਰਾਂ ਨੂੰ ਦੇਸਾਂ ਪ੍ਰਦੇਸਾਂ ਵਿੱਚੋਂ ਠੰਡੀਆਂ ਹਵਾਵਾਂ ਆਉਣ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।